ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਵੀਡੀਓ ਬਹੁਤ ਟਾਈਮ ਤੋਂ ਬਾਅਦ ਬਣਾਉਣ ਲੱਗੇ ਹਾਂ, ਵਿੱਚ ਦੀ ਕੋਈ ਆਪਣੀ ਮਜਬੂਰੀ ਹੋ ਗਈ ਸੀ, ਇਸ ਕਰਕੇ ਆਪਾਂ ਵੀਡੀਓ ਨਹੀਂ ਸੀ ਪਾਉਂਦੇ। ਤੇ ਇਸ ਟਰੈਕਟਰ ਦੀ ਮੇਰੇ ਖਿਆਲ ਬਹੁਤ ਘੱਟ ਵੀਡੀਓ ਆਈਆਂ ਨੇ ਚੈਨਲ ਤੇ, ਸ਼ੋਰਟ ਵੀ ਇੱਕ ਦੋ ਹੀ ਪਈ ਹੈ ਤੇ ਉਂਝ ਵਲੋਗ ਵੀ ਇਹਦਾ ਇੱਕ ਦੋ ਹੀ ਪਿਆ। ਤੇ ਆ ਮੇਰੇ ਖਿਆਲ ਦੀ ਦੂਜੀ ਦੂਜੀ ਜਾਂ ਤੀਜੀ ਵੀਡੀਓ ਹੀ ਹੋਣੀ ਆ ਇਸ ਟਰੈਕਟਰ ਦੀ। ਆਪਾਂ ਤੁਹਾਨੂੰ ਪਤਾ ਨਵਾਂ ਲਿੱਤਾ ਸੀ ਦੋ ਹਜ਼ਾਰ ਤੇਈ ਮਾਡਲ। ਬਸ ਉਹ ਟਰੈਕਟਰ ਵੀ ਆਪਣਾ ਆਪਣੇ ਕੋਲ ਹੀ ਹੈ, ਆ ਨਾਲ ਦੇ ਘਰ ਹੀ ਖਲੋਤਾ, ਕੋਈ ਨਹੀਂ ਵਿਖਾ ਦਾਂਗੇ ਤੁਹਾਨੂੰ, ਉਹਦੀਆਂ ਵੀ ਵੀਡੀਓ ਪਾ ਦਿਆ ਕਰਾਂਗੇ। ਤੇ ਉਹ ਵੀ ਆਪਣੇ ਘਰ ਹੀ ਹੈ ਇੱਕ ਹਿਸਾਬ ਦਾ, ਬਈ ਬਦਲੀ ਮਾਰੀ ਆ ਆਪਾਂ। ਤੇ ਆ ਤਾਂ ਤੁਹਾਨੂੰ ਪਤਾ ਇਹਦਾ ਮੇਰੇ ਖਿਆਲ ਮੈਂ ਡੈਕ ਦਾ ਔਰ ਛਤਰੀ ਦਾ ਤੇ ਵਲੋਗ ਪਾਇਆ ਸੀ, ਆ ਬੰਪਰ ਤਾਂ ਨਹੀਂ ਪਾਇਆ। ਆ ਬੰਪਰ ਆਪਾਂ ਲਵਾਇਆ ਸੀ ਗੋਲਡ ਸਟਾਰ ਵਾਲਿਆਂ ਦਾ ਸਮਾਨ ਹੈ, ਆਪਣਾ ਪਿਆ ਸੀ ਪੂਰੇ ਤੀਹ ਹਜ਼ਾਰ ਦਾ ਵੇਟ ਵਾਲਾ। ਤੇ ਹੁਣ ਆਪਾਂ ਬੰਪਰ ਚੇਂਜ ਕਰਾਉਣਾ, ਫਿਰ ਦੱਸਿਓ ਵੀ ਕਿੰਨੇ ਇੰਚੀ ਲਵਾਈਏ ਬੰਪਰ। ਪਲੇਟ ਵਾਲਾ ਲਵਾਵਾਂਗੇ, ਉਹਦੇ ਵਿੱਚ ਉਹ ਟੈਂਕੀ ਲਵਾਵਾਂਗੇ ਤੇਲ ਵਾਲੀ, ਫਿਰ ਉਹ ਰੀਪਰ ਕਰਕੇ ਨਾ ਟੈਂਕੀ ਲਵਾਉਣੀ ਪਏਗੀ, ਫਿਰ ਰੀਪਰ ਚੌਖਾ ਹੁੰਦਾ, ਤੇਲ ਢੋਣਾ ਪੈਂਦਾ। ਤੇ ਇੱਕ ਆਪਾਂ ਇਹਦਾ ਸਲੈਂਸਰ ਕਮੈਂਟ ਕਰਕੇ ਦੱਸਿਓ, ਆਪਾਂ ਬਦਲੀਏ ਜਾਂ ਨਾ ਬਦਲੀਏ, ਆਹ ਰੱਖੀਏ ਜਾਂ ਬਦਲ ਦਈਏ। ਵੈਸੇ ਮੈਨੂੰ ਲੱਗਦਾ ਵੀ ਸਲੈਂਸਰ ਬਦਲਿਆ ਇਹਦੀ ਆਵਾਜ਼ ਜ਼ਿਆਦਾ ਤੇ ਕੋਈ ਫਰਕ ਨਹੀਂ ਪਏਗਾ, ਥੋੜ੍ਹਾ ਹੀ ਫਰਕ ਪਏਗਾ। ਆਹ ਧੂਫ ਬੱਤੀ ਲਾਈ ਤੇ ਤੇ ਆਪਣਾ ਪਲੇਟਫਾਰਮ ਆਪਾਂ ਲਵਾਇਆ ਸੀ ਲਚਕਾਣੀ ਪਿੰਡ ਤੋਂ, ਪਟਿਆਲੇ ਤੋਂ ਅੱਗੇ ਪੈਂਦਾ ਥੋੜ੍ਹਾ ਜਿਹਾ, ਤੇ ਉੱਥੋਂ ਲਵਾਇਆ ਸੀ ਆਪਾਂ। ਬਹੁਤ ਘੈਂਟ ਕੰਮ ਕਰਦੇ ਨੇ ਬਾਈ, ਪਤਾ ਵੀ ਨਹੀਂ ਚੱਲਦਾ ਵੀ ਬਾਹਰੋਂ ਲਵਾਇਆ ਜਾਂ ਕੰਪਨੀ ਵਾਲੇ ਲਾ ਕੇ ਆਇਆ। ਰੰਗ ਵੀ ਐਨ ਮੈਚ ਕਰ ਦਿੰਦੇ ਨੇ ਨਾਲ। ਆ ਵੇਖੋ, ਟੂਲ ਬੈਟਰੀ ਬਕਸੇ ਦੇ ਨਾਲ ਐਨ ਮੈਚ ਰੰਗ, ਕੋਈ ਫਰਕ ਨਹੀਂ ਹੈਗਾ। ਤੇ ਆਹ ਪਲੇਟਫਾਰਮ ਆਪਣਾ ਲੱਗਾ ਸੀ ਬਾਈ ਸਤਾਰਾਂ ਪਤਾ ਨਹੀਂ ਅਠਾਰਾਂ ਹਜ਼ਾਰ ਦਾ, ਇੰਨਾ ਕੁ ਦਾ ਹੀ ਲੱਗਾ ਸੀ, ਸੋਲਾਂ ਸਤਾਰਾਂ ਹਜ਼ਾਰ ਦਾ। ਤੇ ਜਿੰਨੇ ਵੀ ਲਵਾਉਣਾ ਹੋਵੇ ਪਹਿਲਾਂ ਬੁਕਿੰਗ ਕਰਵਾ ਦਿਓ ਆਪਣੀ। ਤੇ ਹੁਣ ਆਪਾਂ ਇਹਦੇ ਟਾਇਰ ਪਾਉਣੇ ਨੇ ਅਗਲੇ ਰੇਡੀਅਲ, ਫਿਰ ਦੱਸਿਓ ਵੀ ਰੇਡੀਅਲ ਟਾਇਰ ਦੇ ਨਾਲ ਉਹ ਤਿੰਨ ਲਾਈਨਾਂ ਵਾਲੇ ਹੁੰਦੇ ਨੇ ਜਿਹੜੇ, ਉਹਦੇ ਨਾਲ ਆਪਾਂ ਇਹਦੇ ਰਿਮ ਵੀ ਚੇਂਜ ਕਰਵਾਈਏ ਜਾਂ ਰਿਮ ਆਈ ਰੱਖੀਏ, ਕਮੈਂਟ ਕਰ ਦਿਓ, ਫਿਰ ਆਪਾਂ ਵੇਖ ਲਾਂਗੇ ਕਿਵੇਂ ਕਰਨਾ। ਇੱਕ ਆਪਾਂ ਹੋਰ ਚੀਜ਼ ਕਰਾਉਣੀ ਇਹਦੇ 'ਚ, ਆ ਜਿਹੜੀ ਡਾਊਨ ਸੀਲਿੰਗ ਹੈ ਨਾ, ਇਹਦੇ 'ਚ ਆਪਾਂ ਜਿਹੜੀ ਸਾਈਡ 'ਚ ਪੱਲੇ ਖਾਲੀ ਪਏ ਨੇ, ਇਹਨਾਂ 'ਚ ਫੋਟੋਆਂ ਲਾਉਣੀਆਂ ਨੇ। ਦੱਸਿਓ ਵੀ ਮੂਸੇ ਵਾਲੀ ਬਾਈ ਦੀ ਫੋਟੋ ਲਾਈਏ ਜਾਂ ਹੋਰ ਕਿਸੇ ਦੀ ਫੋਟੋ ਲਾਈਏ। ਇੱਕ ਸਾਈਡ ਤੇ ਮੂਸੇ ਵਾਲੇ ਬਾਈ ਦੀ ਫੋਟੋ ਲਾਵਾਂਗੇ, ਇੱਕ ਸਾਈਡ ਵੇਖਦੇ ਹਾਂ ਕਾਹਦੀ ਫੋਟੋ ਲੱਗੇਗੀ। ਤੇ ਆਪਣਾ ਡੈਕ ਦਾ ਤੇ ਤੁਸੀਂ ਵੇਖ ਲਿਆ ਸੀ। ਇੱਧਰ ਸਾਡਾ ਬਰੂਨੋ ਲਗਾ ਫਿਰਦਾ। ਬਰੂਨੋ, ਉਹ ਬਰੂਨੋ ਆਣਾ ਬਾਹਰ ਘੁੰਮ ਕੇ ਆਇਆ, ਗੰਦਾ ਹੋਇਆ ਪਿਆ। ਤੇ ਉਸ ਤੋਂ ਬਾਅਦ ਆਪਣੀ ਨਾ ਸੀਟ ਵੇਖਿਓ, ਆ ਸੀਟ ਹੈ ਨਾ ਜਿਹੜੀ ਪਿਛਲੇ ਮਾਡਲ ਹੁੰਦੇ ਸਨ ਨਾ ਪੁਰਾਣੀ ਸ਼ੋ ਵਾਲੇ, ਉਹਨਾਂ ਦੇ ਇੱਕ ਸਾਲ ਜਿਹੜੇ ਟਰੈਕਟਰ ਆਏ ਨੇ ਨਾ, ਉਹਨਾਂ ਦੇ ਇੱਥੇ ਨਾ ਉਹ ਦਿੱਤੇ ਐਡਜਸਟਮੈਂਟ ਬਈ ਉੱਤੇ ਥੱਲੇ ਕਰਨ ਵਾਸਤੇ, ਤੇ ਇਹਦੀ ਕੋਈ ਨਹੀਂ ਸੀ, ਫਿਰ ਇਹਦੀ ਥੱਲੇ ਆ ਪਾਏ ਨੇ। ਤੇ ਇਹਦੇ ਤੇ ਨਾ ਰੰਗ ਨਹੀਂ ਮਾਰਿਆ ਉਹਨਾਂ ਨੇ, ਤੇ ਆਪਾਂ ਏਜੰਸੀ ਵਾਲਾ ਲਿਆ ਕੇ ਰੰਗ ਮਾਰ ਦਾਂਗੇ। ਚਲੋ ਇੰਨੇ ਕੁ ਦਾ ਕੀ ਹੁੰਦਾ, ਕੁਛ ਨਹੀਂ ਹੁੰਦਾ, ਰੰਗ ਮਾਰ ਦਾਂਗੇ ਲਿਆ ਕੇ। ਤੇ ਹੁਣ ਇਹਨੇ ਇੱਥੇ ਹੀ ਰਹਿਣਾ ਜਿੰਨੀ ਦੇਰ ਮੈਂ ਵੀਡੀਓ ਬਣਾਉਂਦਿਆਂ ਵਾਂ, ਇਹਨੇ ਦੂਰ ਨਹੀਂ ਜਾਣਾ। ਵੇਖੋ ਪਿੱਛੇ ਪਿੱਛੇ ਹੀ ਆਏਗਾ।
ਇਹਦੇ ਨਾਲ ਵੀ ਧਿਆਨ ਲੱਗੇ ਰਹਿੰਦੇ ਆ। ਹੋਰ ਤੇ ਬਸ ਬਾਕੀ ਤੁਹਾਨੂੰ ਸਾਰਾ ਪਤਾ ਹੀ ਹੈ। ਇੱਕ ਆਪਾਂ ਲੈਮੀਨੇਸ਼ਨ ਕਰਾ ਕੇ ਲਿਆਏ ਸਾਂ ਕੱਲ੍ਹ ਪਰਸੋਂ, ਟਰਾਂਸਪੇਰੈਂਟ ਚਿੱਟੇ ਰੰਗ ਦੀ, ਬਈ ਝਰੀਟਾਂ ਨਾ ਬਹੁਤ ਪੈਂਦੀਆਂ ਨੇ ਜਦੋਂ ਸੁਪਰ ਸੀਡਰ ਚੱਲਦਾ ਨਾ, ਲੋਕਾਂ ਦੇ ਪੈਲੀਆਂ 'ਚ ਪੇਡੇ ਹੁੰਦੇ ਨੇ ਵੱਡੇ ਵੱਡੇ ਤੇ ਉਹਦੇ ਨਾਲ ਝਰੀਟਾਂ ਪੈ ਜਾਂਦੀਆਂ ਨੇ। ਫਿਰ ਆਪਾਂ ਲੈਮੀਨੇਸ਼ਨ ਕਰਾਤੀ ਤੇ ਨਾ ਇੱਥੇ ਆ ਗਲਤ ਹੋ ਗਈ ਥੋੜ੍ਹੀ ਜਿਹੀ, ਕੋਈ ਨਹੀਂ ਆ ਦੁਬਾਰਾ ਕਰਾ ਦਾਂਗੇ ਇੰਨੀ ਕੁ। ਇੱਥੇ ਉਹ ਕੀ ਕਹਿੰਦੇ ਨੇ ਸਮੋਕ ਟੇਪ ਸੀ ਨਾ, ਫਿਰ ਉਹ ਲਵਾਈ ਕੋਈ ਨਹੀਂ, ਤਾਂ ਕਰਕੇ ਇੱਥੇ ਭਰੀ ਗਿਆ ਪਾਣੀ 'ਚ। ਚਲੋ ਕੁਛ ਨਹੀਂ ਹੁੰਦਾ ਇੰਨੇ ਕੁ ਦਾ। ਇੱਕ ਆਪਾਂ ਹੁਣ ਇਹਦੇ ਤੇ ਲਾਈਟਾਂ ਲਾਉਣੀਆਂ ਨੇ ਥੱਲੇ, ਪਤਾਸੇ ਲਾਵਾਂਗੇ ਵੀ ਦੱਸਿਓ ਫਿਰ ਉਹ ਵੀ ਕਿਹੜੇ ਕਿਹੜੇ ਰੰਗ ਦੇ ਲਾਈਏ। ਬਾਕੀ ਤੇ ਸਾਰਾ ਤੁਹਾਨੂੰ ਪਤਾ ਹੀ ਹੈ ਆਪਣਾ ਟਰੈਕਟਰ ਦਾ। ਉਹ ਬਿੱਲੀ ਦਿਸ ਗਈ ਉਹਨੂੰ ਕਿਧਰੇ। ਤੇ ਇੱਕ ਆ ਆਪਾਂ ਨਵਾਂ ਟਰੈਕਟਰ ਲਿੱਤਾ, ਨਵਾਂ ਟਰੈਕਟਰ ਆਪਣਾ ਹੀ ਹੈ, ਚੱਲਦਾ ਹੀ ਹੈ ਬਸ। ਫਿਰ ਆਹ ਵੀ ਆਪਣਾ ਹੀ ਹੁਣ, ਇਹਦੀਆਂ ਵੀ ਵੀਡੀਓ ਆਨ ਕਰਨਗੀ। ਆਹ ਤੇ ਸਿੰਪਲ ਹੀ ਐਨ। ਤੇ ਇਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ। ਤੇ ਆਹ ਆਪਣੀ ਆਈਡੀ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ, ਮੈਂ ਉਂਝ ਵੀ ਪਾ ਦਾਂਗਾ। ਤੇ ਜਿਵੇਂ ਆਪਣੇ YouTube ਤੇ ਕਰਾਤੇ ਨੇ ਹਜ਼ਾਰ ਤੇਰਾਂ ਸੌ ਹੋ ਗਏ ਨੇ ਤੇ ਮੇਰੇ ਖਿਆਲ, ਮੈਂ ਤਾਂ ਖੋਲ੍ਹ ਕੇ ਨਾ ਵੇਖਿਆ ਕਿੰਨੇ ਦਿਨ ਹੋ ਗਏ ਨੇ। ਤੇ ਕਰਾ ਦਿਓ ਇੰਸਟਾਗ੍ਰਾਮ ਤੇ ਵੀ। ਤੇ ਆਪਣਾ ਨਾਮ ਲਿਖਾਤਾ ਇਹਦੇ ਤੇ ਆਪਾਂ ਇਹਦਾ, ਆ ਵੇਖੋ ਅਥਰਾ ਘੋੜਾ। ਕੋਈ ਨਹੀਂ, ਹੁਣ ਅਸੀਂ ਇਹਦੀ ਵੀਡੀਓ ਪਾਉਂਦੇ ਹੀ ਰਹਾਂਗੇ, ਆਉਂਦੀਆਂ ਰਹਿਣਗੀਆਂ ਚੈਨਲ ਤੇ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਦੋ ਹਜ਼ਾਰ ਕਰਾ ਦਿਓ ਫਟਾਫਟ, ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤੇ ਲਾਈਕ ਵੀ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਓ, ਇੱਕ ਆ ਟਾਇਰ ਦੱਸ ਦਿਓ ਜੇ ਤੇ ਇੱਕ ਫੋਟੋ ਦੱਸ ਦਿਓ ਡਾਊਨ ਸੀਲਿੰਗ 'ਚ ਕਿਹਦੀ ਲਾਈਏ, ਠੀਕ ਹੈ? ਜਿਵੇਂ ਕਹੋਗੇ ਉਵੇਂ ਕਰ ਦੇਣਾ ਆਪਾਂ। ਤੇ ਇੱਧਰ ਆਪਣਾ ਸੁਪਰ ਸੀਡਰ ਖਲੋਤਾ, ਉੱਧਰ ਆਪਣਾ ਰੀਪਰ ਹੈ, ਇਹਨੂੰ ਵੀ ਕੱਢਣਾ ਇੱਕ ਦੋ ਦਿਨਾਂ 'ਚ। ਇਹਦੇ ਬਲੇਡ ਬਦਲਾਂਗੇ ਜਾਂ ਇਹਨੂੰ ਛੱਡ ਕੇ ਆਵਾਂਗੇ ਸਰਵਿਸ ਵਾਸਤੇ। ਤੂੜੀ ਵਾਲਿਆਂ ਦਾ ਬਣਵਾਇਆ ਆਪਾਂ। ਇੱਧਰ ਟਰਾਲੀ ਟਰੋਲੀ ਸਾਰਾ ਕੁਛ ਖਲੋਤਾ। ਹੁਣ ਫੇਰ ਆ ਗਿਆ ਵੇਖੋ, ਇੰਨਾ ਇੱਥੇ ਹੀ ਰਹਿਣਾ ਜਿੰਨੀ ਦੇਰ ਵੀਡੀਓ ਬਣਾਵਾਂਗਾ ਮੇਰੇ ਕੋਲ। ਤੇ ਹੁਣ ਬਸ ਖਾਦ ਵੀ ਮਾਰਨੀ ਆਪਾਂ ਪੈਲੀ 'ਚ, ਹੁਣ ਜਾਵਾਂਗੇ ਟਰੈਕਟਰ ਲੈ ਕੇ। ਤੇ ਫਿਰ ਬਸ ਹੁਣ ਅੱਜ ਕੱਲ੍ਹ ਤਾਂ ਕਈ ਵਲੋਗ ਬਣਦੇ ਹੀ ਨਹੀਂ ਹੈਗੇ, ਧੁੰਦ ਪੈਂਦੀ ਹੈ ਬੜੀ ਜ਼ਿਆਦਾ, ਧੁੰਦ 'ਚ ਕੀ ਵਲੋਗ ਬਣਾਉਣੇ ਹੁੰਦੇ ਨੇ। ਤੇ ਬਸ ਆਹੀ ਸੀ ਅੱਜ ਦੀ ਵੀਡੀਓ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੀ, ਤੇ ਦੱਸਿਓ ਫਿਰ ਕਿਹੋ ਜਿਹਾ ਲੱਗਦਾ। ਇੱਕ ਹੋਰ ਚੀਜ਼ ਪੁੱਛ ਲੈਂਦਾ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ, ਬਈ ਇੱਥੋਂ ਵੇਖੋ ਆਹ ਵਾਲਾ ਟਰੈਕਟਰ ਜ਼ਿਆਦਾ ਵਧੀਆ ਲੱਗਦਾ ਐਸ਼ੋ ਵਾਲਾ ਜਾਂ ਉਹ ਜ਼ਿਆਦਾ ਵਧੀਆ ਲੱਗਦਾ? ਚਲੋ ਉਹ ਤਾਂ ਪੁਰਾਣੀ ਹੋ ਗਈ ਹੈ ਸ਼ੋ ਬਹੁਤ ਜ਼ਿਆਦਾ, ਆਹ ਵਧੀਆ ਲੱਗਦਾ ਜਾਂ ਇਸ ਤੋਂ ਪਿਛਲੀ ਸ਼ੋ ਵਾਲਾ ਵਧੀਆ ਲੱਗਦਾ ਸੀ? ਦੱਸਿਓ ਫਿਰ। ਓਕੇ ਗਾਇਜ਼, ਬਾਏ ਬਾਏ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।